अरे हम हैं छोटे, तुम हो बड़े, हम हैं छोटे, तुम हो बड़े। ओ भैया, ओ भैया, ओ ਭਈਆ, ਨਾਟਕ ਦੇਖੋ ਖੜੇ ਖੜੇ, ਭੈਰਵ ਜੀ ਨਾਟਕ ਦੇਖੋ ਖੜੇ ਖੜੇ, ਸਰ ਜੀ ਨਾਟਕ ਦੇਖੋ ਖੜੇ ਖੜੇ। ਹਾਂ। ਅਸੀਂ ਸਾਰੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਲੇਰਕੋਟਲਾ ਦੇ ਵਿਦਿਆਰਥੀ ਆਪ ਜੀ ਦੇ ਸਾਹਮਣੇ ਇੱਕ ਨੁੱਕੜ ਨਾਟਕ ਲੈ ਕੇ ਪੇਸ਼ ਹੋਏ ਹਾਂ, ਜਿਸ ਦਾ ਨਾਮ ਹੈ
ਮਤਦਾਨ। ਸੁਣੋ, ਸੁਣੋ ਭਾਈ, ਸੁਣੋ, ਸੁਣੋ। ਸੁਣੋ, ਸੁਣੋ ਭਾਈ, ਸੁਣੋ, ਸੁਣੋ। मतदान का दिन है आया, आओ पाओ वोट सारे। मतदान का दिन है ਆਇਆ, ਆਓ ਪਾਓ ਵੋਟ ਸਾਰੇ।
ਭੈਣੋ ਅਤੇ ਭਰਾਵੋ, ਅੱਜ ਇਸ ਸਮਾਜ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਉਜਾਗਰ ਕਰਨ ਦੀ ਸਖਤ ਜ਼ਰੂਰਤ ਹੈ ਤੇ ਸਾਡਾ ਸਾਰਿਆਂ ਦਾ ਵੋਟ ਪਾਉਣ ਦਾ ਅਧਿਕਾਰ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਕਰ ਸਕਦਾ ਹੈ।
ਸਾਡਾ ਵੋਟ, ਸਾਡੀ ਆਵਾਜ਼, ਸਾਡਾ ਵੋਟ, ਸਾਡੀ ਆਵਾਜ਼। ਤਕਦੀਰ ਬਦਲਨੇ ਆਏ हैं, तकदीर बदल के जाएंगे। तकदीर बदल के आए हैं, तकदीर बदल के जाएंगे।
ਅੱਜ ਅਸੀਂ ਆਪਣੇ ਸ਼ਹਿਰ ਦੀ ਜਨਤਾ, ਯਾਨੀ ਆਪ ਸਭ ਨੂੰ ਤੁਹਾਡੇ ਵੋਟ ਪਾਉਣ ਦੇ ਅਧਿਕਾਰ ਨਾਲ ਜਾਣੂ ਕਰਾਉਣ ਆਏ ਹਾਂ। ਹੁਣ ਅਸੀਂ ਤੁਹਾਨੂੰ ਲੈ ਚੱਲਦੇ ਇੱਕ ਭਾਰਤੀ ਪਰਿਵਾਰ ਵੱਲ, ਜਿੱਥੇ ਇੱਕ ਘਰੇਲੂ ਮਹਿਲਾ ਆਪਣੇ ਵੋਟ ਪਾਉਣ ਦੇ ਅਧਿਕਾਰ ਤੋਂ ਬੇਖਬਰ ਹੈ।
ਉਹ ਭਾਗਵਾਨੇ, 14 ਫਰਵਰੀ ਨੂੰ ਐਮਸੀ ਦੀਆਂ ਵੋਟਾਂ ਨੇ, ਆਪਾਂ ਵੀ ਵੋਟ ਪਾਉਣ ਜਾਣਾ ਆ।
ਮੈਂ ਨਹੀਂ ਜਾਣਾ ਕਿਤੇ ਵੀ ਵੋਟ ਪਾਉਣ।
ਕਿਉਂ ਬਈ, ਤੂੰ ਕਿਉਂ ਨਹੀਂ ਜਾਣਾ ਕਿਤੇ ਵੋਟ ਪਾਉਣ?
ਮੇਰੇ ਕੋਲ ਟਾਈਮ ਨਹੀਂ ਇਹੋ ਜਿਹੇ ਬੇਕਾਰ ਕੰਮਾਂ ਲਈ। ਨਾਲੇ ਉਸ ਦਿਨ ਟੀਵੀ ਤੇ ਮੇਰੀ ਮਨਪਸੰਦ ਫਿਲਮ ਆਉਣੀ ਹੈ। ਮੈਂ ਘਰ ਦੇ ਕੰਮ ਨਿਬੇੜ ਕੇ ਉਹ ਵੇਖਾਂਗੀ।
ਉਹ ਕਮਲੀਏ, ਤੈਨੂੰ ਬਿਲਕੁਲ ਨਹੀਂ ਪਤਾ ਸ਼ਹਿਰ 'ਚ ਕੀ ਹੋ ਰਿਹਾ ਆ?
ਮੈਂ ਸ਼ਹਿਰ ਬਾਰੇ ਕਿਉਂ ਸੋਚਾਂ? ਕੀ ਸ਼ਹਿਰ ਮੇਰੇ ਬਾਰੇ ਸੋਚਦਾ ਹੈ ਜੋ ਮੈਂ ਸ਼ਹਿਰ ਬਾਰੇ ਸੋਚਾਂ?
ਮੇਰੀ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲੈ, ਆਉਂਦੀ 14 ਫਰਵਰੀ ਨੂੰ ਐਮਸੀ ਦੀਆਂ ਵੋਟਾਂ ਨੇ, ਆਪਾਂ ਵੀ ਵੋਟ ਪਾਉਣ ਜ਼ਰੂਰ ਜਾਣਾ ਆ।
ਮੈਂ ਨਹੀਂ ਦੇਣਾ ਆਪਣਾ ਮਤਦਾਨ। ਕੀ ਫਰਕ ਪੈਂਦਾ ਹੈ ਮੇਰੀ ਇੱਕ ਵੋਟ ਨਾਲ?
ਤੇਰੀ ਇੱਕ ਵੋਟ ਨਾਲ, ਤੇਰੀ ਇੱਕ ਵੋਟ ਨਾਲ ਬਹੁਤ ਫਰਕ ਪੈਂਦਾ ਹੈ। ਤੇਰੀ ਇੱਕ ਵੋਟ ਨਾਲ ਸਰਕਾਰ ਚੱਲਦੀ ਆ। ਸਿਆਣੇ ਵੀ ਇਹੀ ਕਹਿੰਦੇ ਨੇ ਕਿ ਬੂੰਦ ਬੂੰਦ ਨਾਲ ਸਾਗਰ ਭਰਦਾ ਆ। ਇੱਕ ਇੱਕ ਇੱਟ ਚਿਣ ਕੇ ਇੱਕ ਇਮਾਰਤ ਖੜੀ ਹੁੰਦੀ ਆ। 1 ਰੁਪਈਆ ਬਣਾਉਣ ਲਈ ਵੀ 100 ਪੈਸਿਆਂ ਦੀ ਲੋੜ ਹੁੰਦੀ ਆ। ਜਦੋਂ ਤੱਕ ਉਹਨਾਂ 100 ਪੈਸਿਆਂ ਚੋਂ ਅਗਰ ਇੱਕ ਪੈਸਾ ਵੀ ਕੱਢ ਦਈਏ ਤਾਂ ਉਹ 1 ਰੁਪਈਆ ਨਹੀਂ ਅਖਵਾਏਗਾ। ਇਸ ਲਈ ਇੱਕ ਨੂੰ ਕਦੇ ਛੋਟਾ ਨਾ ਸਮਝੋ, ਉਸਦੇ ਮਹੱਤਵ ਨੂੰ ਪਛਾਣੋ। ਸੰਵਿਧਾਨ ਨੇ ਸਾਨੂੰ ਮਤਦਾਨ ਦਾ ਅਧਿਕਾਰ ਦਿੱਤਾ ਹੈ। ਜਦੋਂ ਤੱਕ ਅਸੀਂ ਆਪਣੇ ਪ੍ਰਤੀਨਿਧੀ ਨੂੰ ਵੋਟ ਨਹੀਂ ਦੇਵਾਂਗੇ, ਕਿਵੇਂ ਕਰੇਗਾ ਉਹ ਸਾਡੇ ਸਾਰਿਆਂ ਲਈ ਕੰਮ ਅਤੇ ਕਿਵੇਂ ਹੋਵੇਗਾ ਦੇਸ਼ ਦਾ ਵਿਕਾਸ? ਜ਼ਰਾ ਆਪਣਾ ਸੁਆਰਥ ਛੱਡੋ ਅਤੇ ਦੇਸ਼ ਦੇ ਬਾਰੇ ਕੁਝ ਸੋਚੋ।
ਇਹ ਤਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਮੈਨੂੰ ਵੀ ਆਪਣਾ ਮਤਦਾਨ ਦੇਣਾ ਚਾਹੀਦਾ ਹੈ ਤੇ ਦੇਸ਼ ਸ਼ਹਿਰ ਦੇ ਸੰਵਿਧਾਨ ਵਿੱਚ ਯੋਗਦਾਨ ਦੇਣਾ ਚਾਹੀਦਾ ਹੈ। 14 ਫਰਵਰੀ ਨੂੰ ਮੈਂ ਵੀ ਤੁਹਾਡੇ ਨਾਲ ਆਪਣਾ ਮਤਦਾਨ ਦੇਣ ਜ਼ਰੂਰ ਚੱਲਾਂਗੀ।
ਅਸਾਂ ਚੁਣਨੀ ਏ ਸਰਕਾਰ, ਵੋਟਾਂ ਪਾਉਣੀਆਂ ਨੇ।
ਹਾਂ ਜੀ, ਵੋਟਾਂ ਪਾਉਣੀਆਂ ਨੇ।
ਸਾਨੂੰ ਮਿਲਿਆ ਏ ਅਧਿਕਾਰ, ਵੋਟਾਂ ਪਾਉਣੀਆਂ ਨੇ।
ਹਾਂ ਜੀ, ਵੋਟਾਂ ਪਾਉਣੀਆਂ ਨੇ।
ਹਾਂ ਜੀ, ਵੋਟਾਂ ਪਾਉਣੀਆਂ ਨੇ। ਸ਼ਾਬਾਸ਼ ਜੀ, ਵੋਟਾਂ ਪਾਉਣੀਆਂ ਨੇ। ਬੱਲੇ ਬਈ, ਵੋਟਾਂ ਪਾਉਣੀਆਂ ਨੇ। ਇਹ ਤਾਂ ਸੀ ਭਾਰਤੀ ਮਹਿਲਾ ਦੀ ਇੱਕ ਝਲਕ। ਹੁਣ ਅਸੀਂ ਤੁਹਾਨੂੰ ਲੈ ਚੱਲਦੇ ਇੱਕ ਭਾਰਤੀ ਦਫ਼ਤਰ ਵੱਲ, ਜਿੱਥੇ ਇੱਕ ਅਧਿਕਾਰੀ ਆਪਣੇ ਕਰਮਚਾਰੀ ਨੂੰ ਵੋਟ ਪਾਉਣ ਤੋਂ ਰੋਕਦਾ ਹੈ।
ਮੁਕੇਸ਼, ਇਹ ਫਾਈਲ ਮੈਨੂੰ ਕੱਲ ਹਰ ਹਾਲਤ 'ਚ ਕੰਪਲੀਟ ਚਾਹੀਦੀ ਹੈ।
ਸਰ, ਇਹ ਫਾਈਲ ਮੈਂ ਕੱਲ ਤੱਕ ਕੰਪਲੀਟ ਨਹੀਂ ਕਰ ਸਕਦਾ।
ਕਿਉਂ?
ਸਰ, ਮੈਂ ਕੱਲ ਨਹੀਂ ਆ ਸਕਦਾ, ਮੈਂ ਮਤਦਾਨ ਕਰਨ ਜਾਣਾ ਹੈ।
ਕੀ ਫਰਕ ਪੈਂਦਾ ਹੈ ਤੇਰੇ ਇੱਕ ਮਤਦਾਨ ਨਾਲ? ਨਾ ਜੀ ਕੱਲ ਮਤਦਾਨ ਕਰਨ।
ਸਾਡੇ ਮਤਦਾਨ ਨਾਲ ਸ਼ਹਿਰ ਚੱਲਦਾ ਹੈ।
ਕੌਣ ਕਹਿੰਦਾ ਹੈ ਤੁਹਾਡੇ ਮਤਦਾਨ ਨਾਲ ਸ਼ਹਿਰ ਚੱਲਦਾ ਹੈ? ਸਾਡੇ ਵਰਗੇ ਬਿਜ਼ਨਸਮੈਨ ਚਲਾਉਂਦੇ ਹਨ ਸ਼ਹਿਰ ਨੂੰ।
ਤੁਹਾਡੇ ਵਰਗੇ ਬਿਜ਼ਨਸਮੈਨ ਲਈ ਨੀਤੀਆਂ ਕੌਣ ਬਣਾਉਂਦਾ ਹੈ? ਸਰਕਾਰ ਹੀ ਤਾਂ ਬਣਾਉਂਦੀ ਹੈ। ਜੇ ਤੁਸੀਂ ਆਪਣਾ ਸਹੀ ਪ੍ਰਤੀਨਿਧੀ ਨਹੀਂ ਚੁਣੋਗੇ ਤਾਂ ਤੁਹਾਡਾ ਵਪਾਰ ਬੰਦ ਹੋ ਜਾਏਗਾ।
ਹਾਂ ਮੁਕੇਸ਼, ਤੂੰ ਠੀਕ ਹੀ ਕਹਿ ਰਿਹਾ ਹੈ। ਮੈਨੂੰ ਵੀ ਆਪਦਾ ਕੀਮਤੀ ਮਤਦਾਨ ਦੇ ਕੇ ਸਹੀ ਪ੍ਰਤੀਨਿਧੀ ਦੀ ਚੋਣ ਕਰਕੇ ਆਪਣੇ ਵਪਾਰ ਨੂੰ ਅੱਗੇ ਵਧਾਉਣਾ ਚਾਹੀਦਾ ਹੈ। ਕੱਲ ਤੂੰ ਇਕੱਲਾ ਨਹੀਂ, ਮੈਂ ਵੀ ਤੇਰੇ ਨਾਲ ਚੱਲਾਂਗਾ ਵੋਟ ਪਾਉਣ।
ਕੰਮ ਛੱਡ ਦਿਓ, ਸਭ ਤੋਂ ਪਹਿਲਾਂ ਵੋਟ ਦਿਓ। ਸਾਰੇ ਕੰਮ ਛੱਡ ਦਿਓ, ਸਭ ਤੋਂ ਪਹਿਲਾਂ ਵੋਟ ਦਿਓ।
ਹੁਣ ਤੁਸੀਂ ਦੇਖਿਆ ਕਿ ਮਤਦਾਨ ਨੂੰ ਲੈ ਕੇ ਲੋਕਾਂ ਵਿੱਚ ਕਿੰਨੀ ਜਾਗਰੂਕਤਾ ਹੈ। ਹੁਣ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਆਪਣੀ ਅੱਜ ਦੀ ਨੌਜਵਾਨ ਪੀੜ੍ਹੀ ਵੱਲ, ਜੋ ਕਿ ਆਪਣੇ ਵੋਟ ਪਾਉਣ ਦੇ ਅਧਿਕਾਰ ਨੂੰ ਭੁੱਲੀ ਬੈਠੀ ਹੈ।
ਹਾਏ।
ਕਿਵੇਂ ਆ? ਹੈਲੋ, ਹੋਰ ਦੱਸੋ, ਕਿੱਦਾਂ ਚੱਲਦੀ ਹੈ ਪੜ੍ਹਾਈ ਤੁਹਾਡੀ ਫਿਰ?
ਪੜ੍ਹਾਈ ਦਾ ਕੀ ਹੈ, ਪੜ੍ਹਾਈ ਤਾਂ ਠੀਕ ਹੀ ਚੱਲ ਰਹੀ ਹੈ। ਹੋਰ ਦੱਸੋ, ਕੱਲ ਦਾ ਕੀ ਪ੍ਰੋਗਰਾਮ?
ਕੱਲ ਤਾਂ ਆਪਾਂ ਨੇ ਮਤਦਾਨ ਕਰਨ ਜਾਣਾ ਹੈ। ਤੈਨੂੰ ਪਤਾ ਕੱਲ ਮੈਂ ਪਹਿਲੀ ਵਾਰ ਵੋਟ ਪਾਉਣ ਜਾਵਾਂਗਾ।
ਮਤਦਾਨ? ਓਏ, ਕੱਲ ਤਾਂ ਛੁੱਟੀ ਹੈ ਤੇ ਤੂੰ ਮਤਦਾਨ ਦੇਣ ਜਾਏਗਾ? ਹਲੇ ਤਾਂ ਆਪਣੀ ਨੱਚਣ ਟੱਪਣ ਦੀ ਉਮਰ ਹੈ ਤੇ ਤੂੰ ਮਤਦਾਨ ਪਿੱਛੇ ਜਾ ਰਿਹਾ।
ਤੈਨੂੰ ਪਤਾ ਸਾਡੀ ਇੱਕ ਵੋਟ ਨਾਲ ਪੂਰਾ ਸ਼ਹਿਰ ਚੱਲਦਾ।
ਓਏ ਸ਼ਹਿਰ, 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 ਸ਼ਹਿਰ ਨੇ ਤੁਹਾਡੇ ਲਈ ਕੀ ਕੀਤਾ?
ਤਾਂ ਤੂੰ ਸ਼ਹਿਰ ਲਈ ਕੀ ਕੀਤਾ?
ਪਹਿਲਾਂ ਤੁਸੀਂ ਦੋਵੇਂ ਦੱਸੋਗੇ, ਤੁਸੀਂ ਸ਼ਹਿਰ ਲਈ ਕੀ ਕੀਤਾ?
ਹਾਂ, ਹੁਣ ਤੱਕ ਤਾਂ ਕੁਝ ਨਹੀਂ ਕੀਤਾ, ਪਰ ਹੁਣ ਕਰਾਂਗੇ। 14 ਫਰਵਰੀ ਨੂੰ ਆਪਣੀ ਵੋਟ ਦੇ ਕੇ। ਸਾਡੇ ਸੰਵਿਧਾਨ ਨੇ ਸਾਨੂੰ ਬਹੁਤ ਹੀ ਕੀਮਤੀ ਇੱਕ ਅਧਿਕਾਰ ਦਿੱਤਾ ਹੈ, ਜੋ ਕਿ ਮਤਦਾਨ ਹੈ, ਜਿਹਦੇ ਨਾਲ ਸਾਡਾ ਦੇਸ਼ ਤੇ ਸ਼ਹਿਰ ਅੱਗੇ ਚੱਲ ਸਕਦਾ ਹੈ। ਉਹਦੇ ਵਿੱਚ ਅਸੀਂ ਆਪਣਾ ਪੂਰਾ ਯੋਗਦਾਨ ਦੇ ਸਕਦੇ ਹਾਂ।
ਅਸੀਂ ਸਾਰੇ ਸ਼ਿਕਾਇਤ ਕਰਦੇ ਹਾਂ ਕਿ ਬੱਚਿਆਂ ਦੇ ਪੜ੍ਹਨ ਲਈ ਸਕੂਲ ਅਤੇ ਕਾਲਜ ਨਹੀਂ ਹਨ, ਨੌਜਵਾਨਾਂ ਲਈ ਨੌਕਰੀਆਂ ਨਹੀਂ ਹਨ, ਚੰਗਾ ਜੀਵਨ ਪੱਧਰ ਨਹੀਂ ਹੈ। ਹੁਣ ਤੁਸੀਂ ਦੱਸੋ, ਜੇ ਅੱਜ ਦਾ ਨੌਜਵਾਨ ਇੱਕ ਵੋਟ ਨਹੀਂ ਪਾ ਸਕਦਾ, ਸ਼ਹਿਰ ਦੇ ਵਿਕਾਸ ਵਿੱਚ ਯੋਗਦਾਨ ਨਹੀਂ ਪਾ ਸਕਦਾ, ਤਾਂ ਕੱਲ੍ਹ ਨੂੰ ਉਸ ਨੂੰ ਸ਼ਿਕਾਇਤ ਕਰਨ ਦਾ ਵੀ ਕੋਈ ਅਧਿਕਾਰ ਨਹੀਂ ਹੈ।
ਹਾਂ, ਤੂੰ ਬਿਲਕੁਲ ਠੀਕ ਕਹਿ ਰਿਹਾ ਹੈ। ਜੇਕਰ ਤੁਸੀਂ ਵੀ ਸ਼ਹਿਰ ਤੇ ਦੇਸ਼ ਵਿੱਚ ਪਰਿਵਰਤਨ ਚਾਹੁੰਦੇ ਹੋ ਤਾਂ 14 ਫਰਵਰੀ ਨੂੰ ਸਵੇਰੇ 8 ਵਜੇ ਤੋਂ ਸ਼ਾਮ ਦੇ 4 ਵਜੇ ਤੱਕ ਵੋਟ ਪਾਉਣ ਜ਼ਰੂਰ ਜਾਓ। ਮੈਂ ਵੀ ਤੁਹਾਡੇ ਨਾਲ ਵੋਟ ਪਾਉਣ ਜ਼ਰੂਰ ਜਾਵਾਂਗਾ।
ਨਾ ਕਿਸੇ ਨਾਲ ਲੜਨਾ ਹੈ, ਨਾ ਕਿਸੇ ਤੋਂ ਡਰਨਾ ਹੈ, ਆਪਣੀ ਉਂਗਲੀ ਦੀ ਤਾਕਤ ਨੂੰ ਹਿਲਾਉਣਾ ਹੈ।
ਨੇਤਾ ਜੀ ਨੇਤਾ ਜੀ ਆ ਗਏ।
ਆ ਗਏ।
ਨੇਤਾ ਜੀ ਆ ਗਏ। ਨੇਤਾ ਜੀ ਜਿੰਦਾਬਾਦ। ਨੇਤਾ ਜੀ ਜਿੰਦਾਬਾਦ। ਨੇਤਾ ਜੀ ਜਿੰਦਾਬਾਦ।
ਸਾਥੀਓ, ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਸਾਨੂੰ ਆਪਣੇ ਵੋਟ ਪਾਉਣ ਦੇ ਕੀਮਤੀ ਅਧਿਕਾਰ ਦੀ ਸਹੀ ਵਰਤੋਂ ਕਰਨੀ ਚਾਹੀਦੀ ਹੈ। ਸਾਨੂੰ ਨੋਟ, ਸ਼ਰਾਬ ਤੇ ਨਸ਼ਿਆਂ ਦੇ ਲਾਲਚ ਵਿੱਚ ਆ ਕੇ ਆਪਣੀ ਵੋਟ ਦੀ ਦੁਰਵਰਤੋਂ ਨਹੀਂ ਕਰਨੀ ਚਾਹੀਦੀ। ਕੀ ਉਹਨਾਂ ਸ਼ਰਾਬ ਨੋਟਾਂ ਨਾਲ ਉਹਨਾਂ ਦੀ ਪੂਰੀ ਜ਼ਿੰਦਗੀ ਨਿਕਲ ਜਾਂਦੀ ਹੈ? ਨਹੀਂ। ਹਮੇਸ਼ਾ ਸਾਨੂੰ ਇਮਾਨਦਾਰ ਨੇਤਾ ਅਤੇ ਯੋਗ ਨੇਤਾ ਦੀ ਚੋਣ ਕਰਨੀ ਚਾਹੀਦੀ ਹੈ। ਵੰਡ ਦੇ ਸ਼ਰਾਬ ਅਤੇ ਨੋਟ ਵੇ ਪੰਜਾਬੀਓ, ਵੰਡ ਦੇ ਸ਼ਰਾਬ ਅਤੇ ਨੋਟ ਵੇ ਪੰਜਾਬੀਓ, ਅਸਾਂ ਨਹੀਂ ਓ, ਅਸਾਂ ਨਹੀਂ ਓ, ਅਸਾਂ ਨਹੀਂ ਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ, ਅਸਾਂ ਨਹੀਂ ਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ, ਅਸਾਂ ਨਹੀਂ ਓ ਪਾਉਣੀ ਉਹਨੂੰ ਵੋਟ ਵੇ ਪੰਜਾਬੀਓ। ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਹਮਾਰਾ, ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ ਹਮਾਰਾ, ਸਾਰੇ ਜਹਾਂ ਸੇ ਅੱਛਾ।